ਜਦੋਂ ਕੈਨੇਡਾ ਕੱਪ ਹੋਇਆ ਤੇ ਆਹ ਮੁੰਡੇ ਦੇ ਸੱਟ ਲੱਗੀ ਤੇ 12 ਟਾਂਕੇ ਲੱਗੇ ਸਰੀ ਮੈਂ ਸੀਗਾ ਜਦੋਂ ਉੱਥੇ ਹੋਟਲ ਦੇ ਰੋਟੀ ਖਾਣ ਗਏ ਮੈਂ ਇਹਨੂੰ ਕਿਹਾ ਵੀ ਮੈਂ ਕਿਹਾ ਤੇਰੇ ਆ ਸੱਟ ਲੱਗੀ ਇਹਨੇ ਦਿਖਾਇਆ ਜ਼ਖਮ ਬਹੁਤ ਵੱਡਾ ਸੀਗਾ ਉਸ ਤੋਂ ਬਾਅਦ ਅਗਲਾ ਵੀਕਐਂਡ ਸੀਗਾ ਟ੍ਰਾਂਟੋ ਮੈਚ ਤੇ ਟ੍ਰਾਂਟੋ ਮੈਚ ਦੇ ਨੇ ਪੱਟੀ ਬੰਨ੍ਹ ਕੇ ਕਬੱਡੀਆਂ ਪਾਈਆਂ ਪਰ ਗੱਲ ਨਹੀਂ ਬਣੀ ਤੇ ਇਹ ਉਦਾਸ ਹੋ ਗਿਆ ਕਿ ਹੁਣ ਕੱਪ ਨਹੀਂ ਖੇਡਿਆ ਜਾਣਾ ਉਸ ਤੋਂ ਬਾਅਦ ਕੱਪ ਸੀਗਾ 3 ਅਗਸਤ 2024 ਤੇ ਕੱਪ ਕਹਿੰਦਾ ਵੀ ਨਹੀਂ ਮੈਂ ਤੋ ਖੇਡਿਆ ਜਾਣਾ ਕੱਪ ਤੋਂ ਪਹਿਲੇ ਦਿਨ ਵੀ ਇੱਕ ਪਾਰਟੀ ਹੁੰਦੀ ਉੱਥੇ ਉੱਥੇ ਵੀ ਮਿਲੇ ਕਹਿੰਦਾ ਬਾਬਾ ਜੀ ਖੇਡਿਆ ਨਹੀਂ ਜਾਣਾ ਸੋ ਮੇਰੇ ਸੱਟ ਬਾਹ ਦਾ ਟਾਂਕੇ ਲੱਗੇ ਹੋਏ ਆ ਪਹਿਲਾ ਮੈਚ ਹੋ ਗਿਆ ਸਰ ਸਵੇਰੇ ਤੇ ਪਹਿਲਾ ਮੈਚ ਖੇਡਿਆ ਗਿਆ ਟੀਮ ਇਹ ਨਹੀਂ ਆਇਆ ਗਰਾਊਂਡ ਦੇ ਵਿੱਚ ਪਰ ਜਦੋਂ ਅਗਲਾ ਮੈਚ ਖੇਡਿਆ ਜਾਣਾ ਸੀਗਾ ਸੈਮੀਫਾਈਨਲ ਇੰਦਰਜੀਤ ਕਲਸੀਆ ਨੇ ਤੇ ਫਰੀਆਦ ਨੇ ਆਖਿਆ ਵੀ ਬੰਨ ਪੱਟੀ ਤੇ ਟਰਾਈ ਕਰਕੇ ਦੇਖ ਜਦੋਂ ਇਹਨੇ ਪੱਟੀ ਬੰਨ ਲਈ ਟ੍ਰਾਈ ਕੀਤੀ ਸਰੀਰ ਖਰਮ ਹੋ ਗਿਆ ਥੋੜਾ ਥੋੜਾ ਪੈਰ ਦੇ ਵਿੱਚੋਂ ਖੂਨ ਨਿਕਲ ਰਿਹਾ ਸੀਗਾ ਇਹ ਕਬੱਡੀਆਂ ਪਾਉਣ ਲੱਗ ਪਿਆ ਉਹ ਸੈਮੀ ਜਿੱਤਿਆ ਤੇ ਫਿਰ ਫਾਈਨਲ ਵਿੱਚ ਜਦੋਂ ਲੱਗਾ ਕਬੱਡੀਆਂ ਪਾਉਣ ਇਹਨੇ 22 ਕਬੱਡੀਆਂ ਪਾਈਆਂ 20 ਨੰਬਰ ਲੈ ਤੇ ਦੁਨੀਆ ਦਾ ਪਹਿਲਾ ਪਲੇਅਰ 8 ਨੰਬਰ ਤੇ ਲੋਕ ਤਾੜੀਆਂ ਮਾਰਦੇ ਸਨ ਸੋ ਇੱਕ ਵਾਰੀ ਤੁਸੀਂ ਵੀ ਤਾੜੀਆਂ ਮਾਰ ਦਿਓ ਇਹ ਮਸੂਮ ਜਿਹਾ ਹੈ ਇਹ ਮਲੂਕ ਜਿਹਾ ਹੈ ਇਹ ਇਨੋਸੈਂਟ ਜਿਹਾ ਕਬੱਡੀ ਖਿਡਾਰੀ ਇਹ ਕੌਣ ਹੈ ਇਹ ਮਾਸਕੀਨਾ ਦਾ ਤੇ ਫਕੀਰ ਹੁਸੈਨ ਲੰਬੜਦਾਰ ਦਾ ਇਹ ਪੁੱਤਰ ਹੈ